ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰ, ਕੀ ਮਾਮਲਾ ਸਰ ਜਿਹੜਾ ਉਰੇ ਉਠਾਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ 'ਤੇ ਰਹਿੰਦੀ ਸੀ ਆਪਣੇ ਸਮਾਣੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਅਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਅਤੇ ਉਸ ਸੰਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ ਸੋਲਾਂ ਸਤਾਰਾਂ ਸਾਲ ਦਾ, ਸਤਾਰਾਂ ਅਠਾਰਾਂ ਸਾਲ ਦਾ ਬੇਟਾ ਸੀਗਾ ਇਹਦਾ।
ਜੀ।
ਜਿਸ ਸੰਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਅਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ 'ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ 'ਤੇ ਰਹਿੰਦੇ ਸੀ।
ਅਹ ਸਰ, ਇਹਨਾਂ ਦਾ ਘਰ ਵਾਲਾ ਵੀ ਹੈਗਾ ਲੇਡੀ ਤੇ ਜਦੋਂ ਇਹ ਮਾਂ ਪੁੱਤ ਹੀ ਰਹਿੰਦੇ?
ਨਹੀਂ, ਉਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ 'ਤੇ ਰਹਿੰਦੇ ਸੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।